ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ R.E.D family ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜੇਕਰ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਹੇਠਾਂ ਦਿੱਤੇ ਵਟਸਐਪ ਨੰਬਰ ਤੇ ਮੈਸੇਜ ਕਰ ਸਕਦੇ ਹੋ। ਰਿਸ਼ਤੇ ਦੀ ਐਡ ਲਗਵਾਉਣ ਲਈ ਤੁਸੀਂ ਨਾਮ, ਉਮਰ, ਜਾਤ, ਗੋਤ, ਕੱਦ, ਕੰਮ, ਪ੍ਰਾਪਰਟੀ, ਭੈਣ ਭਰਾ, ਮੰਗ, ਪੜ੍ਹਾਈ, ਪਤਾ, ਏਰੀਆ, ਐਡ ਲਗਵਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ, ਨਾਲੇ ਆਪਣਾ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ। ਐਡ ਦੀ ਫੀਸ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਕੁਝ ਦਿਨ ਬਾਅਦ ਬਾਰ-ਬਾਰ ਲਗਾਈ ਜਾਂਦੀ ਹੈ। ਸਾਡੇ ਚੈਨਲ ਤੋਂ ਤੁਸੀਂ ਜਿਹੜਾ ਵੀ ਰਿਸ਼ਤਾ ਵੇਖ ਕੇ ਕਰਨਾ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ। ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ, ਕਿਉਂਕਿ ਜੀ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ। ਤੇ ਆਓ ਅੱਜ ਦੇ ਆਪਾਂ ਰਿਸ਼ਤੇ ਨੋਟ ਕਰਦੇ ਹਾਂ ਜੀ। ਨਾਮ ਸੁਖਪ੍ਰੀਤ ਕੌਰ ਹੈ ਜੀ, ਉਮਰ 24 ਸਾਲ ਹੈ, ਕਾਸਟ ਮਜ਼੍ਹਬੀ ਸਿੱਖ ਹੈ, ਗੋਤ ਸ਼ੇਰਗਿੱਲ, ਕੱਦ 5 ਫੁੱਟ 4 ਇੰਚ ਹੈ ਜੀ, ਪੜ੍ਹਾਈ ਯੂਕੇਵੀ ਦਾ ਐਗਜ਼ਾਮ ਹੈ ਕਲੀਅਰ, ਕੰਪਿਊਟਰ ਦਾ। ਪਿਤਾ ਸਿਕਿਉਰਿਟੀ ਦਾ ਕੰਮ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਇਹ ਦੋ ਭੈਣਾਂ ਤੇ ਇੱਕ ਭਰਾ ਨੇ ਜੀ। ਭਰਾ ਸੈਲੂਨ ਵਿੱਚ ਟ੍ਰੇਨਿੰਗ ਲੈਂਦਾ ਤੇ ਭੈਣ ਇੱਕ ਨਰਸਿੰਗ ਕਰ ਰਹੀ ਹੈ, ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਯੂਕੇ ਲਈ ਖਰਚ ਕਰਨ ਵਾਲਾ ਲੜਕਾ ਚਾਹੀਦਾ ਹੈ ਜੀ। ਲੜਕਾ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਚਰਨਜੀਤ ਸਿੰਘ ਸਹੋਤਾ ਹੈ ਜੀ, ਉਮਰ 50 ਸਾਲ ਹੈ, ਪਿੰਡ ਕੋਟ ਸਦੀਕ, ਕਾਲਾ ਸਿੰਘਾ ਰੋਡ, ਜ਼ਿਲ੍ਹਾ ਜਲੰਧਰ। ਇਹਨਾਂ ਦੇ ਤਿੰਨ ਬੱਚੇ ਨੇ ਜੀ, ਦੋ ਲੜਕੇ ਤੇ ਇੱਕ ਲੜਕੀ। ਲੜਕੀ ਮੈਰਿਡ ਹੈ ਜੀ, ਇੱਕ ਲੜਕਾ ਦੁਬਈ ਵਿੱਚ ਹੈ ਤੇ ਛੋਟੇ ਲੜਕੇ ਨੇ ਕੈਨੇਡਾ ਦੀ ਫਾਈਲ ਲਗਾਈ ਹੋਈ ਹੈ। ਕਾਸਟ ਮਜ਼੍ਹਬੀ ਸਿੱਖ, ਕੰਮ ਰਾਜ ਮਿਸਤਰੀ ਠੇਕੇਦਾਰ। ਇਹਨਾਂ ਦੀ ਵਾਈਫ ਦੀ ਡੈਥ 2010 ਵਿੱਚ ਹੋ ਗਈ ਹੈ। ਮੰਗ ਇਹਨਾਂ ਨੂੰ ਗਰੀਬ ਘਰ ਦੀ 40 ਤੋਂ 45 ਸਾਲ ਤੱਕ ਦੀ ਘਰੇਲੂ ਔਰਤ ਘਰ ਸੰਭਾਲਣ ਲਈ ਚਾਹੀਦੀ ਹੈ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਸੁਨਿਆਰਾ ਕਾਸਟ ਦਾ ਲੜਕਾ ਹੈ ਜੀ, ਜਨਮ ਫਰਵਰੀ 1976, ਕੱਦ 5 ਫੁੱਟ 5 ਇੰਚ, ਪੜ੍ਹਾਈ ਡਿਗਰੀ ਇਨ ਇਲੈਕਟ੍ਰੀਕਲ, ਜੌਬ ਸਰਕਾਰੀ ਨੌਕਰੀ, lecturer vocational electrical, school name School of Eminence, Mandi Phul Rampura, Bathinda. ਲੜਕਾ ਤਲਾਕਸ਼ੁਦਾ ਹੈ ਜੀ, ਕੋਈ ਬੱਚਾ ਨਹੀਂ। ਮੰਗ ਇਹਨਾਂ ਨੂੰ ਲੜਕੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ ਜੀ, ਜਿਹਦੀ ਉਮਰ 35 ਤੋਂ 40 ਸਾਲ ਤੱਕ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ ਜਾਂ ਵਿਧਵਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ, ਕਿਸੇ ਵੀ ਕਾਸਟ ਤੋਂ ਹੋਵੇ ਭਾਵੇਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਅਨਿਲ ਕੁਮਾਰ ਹੈ ਜੀ, ਕਾਸਟ ਰਵਿਦਾਸੀਆ, ਉਮਰ 34 ਸਾਲ ਹੈ, ਪਤਾ ਗੁਰਦਾਸਪੁਰ, ਕੁਵੈਤ ਵਿੱਚ ਇਲੈਕਟ੍ਰੀਸ਼ਨ ਦਾ, ਤਨਖਾਹ 50,000 ਮਹੀਨਾ ਜੀ। ਪਰਿਵਾਰ ਵਿੱਚ ਦੋ ਭਰਾ ਮੈਰਿਡ ਨੇ, ਅਲੱਗ ਨੇ, ਦੋ ਭੈਣਾਂ ਨੇ, ਮੈਰਿਡ ਨੇ, ਮਾਤਾ ਪਿਤਾ ਨੇ। ਮੰਗ ਇਹਨਾਂ ਨੂੰ ਗਰੀਬ ਘਰ ਦੀ ਲੜਕੀ ਚਾਹੀਦੀ ਹੈ ਜੀ, ਭਾਵੇਂ ਤਲਾਕਸ਼ੁਦਾ ਹੋਵੇ ਪਰ ਬਿਨਾਂ ਬੱਚੇ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਜੱਟ ਸਿੱਖ ਲੜਕੀ ਹੈ ਜੀ, ਜਨਮ 1994, ਕੱਦ 5 ਫੁੱਟ 4 ਇੰਚ ਹੈ ਜੀ, ਪੜ੍ਹਾਈ BSc nursing, New Zealand PR, from Amritsar district, single child of parents. ਮੰਗ ਜੱਟ ਸਿੱਖ ਲੜਕਾ ਹੈ ਜੀ, Amritsar district with science qualification and good family values from New Zealand and Australia, PR or citizen. ਇਹਨਾਂ ਨੂੰ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਵਾਲੇ ਹੀ ਸੰਪਰਕ ਕਰਨ। ਪਰਿਵਾਰ ਨੇ ਪੂਰੀ ਸਖਤੀ ਨਾਲ ਕਿਹਾ ਜੀ, ਹੋਰ ਕੰਟਰੀ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ।
ਨਾਮ ਪ੍ਰਭਜੋਤ ਸਿੰਘ ਹੈ ਜੀ, ਜਨਮ 24/9/1993, ਕੱਦ 5 ਫੁੱਟ 7 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਡਿਪਲੋਮਾ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ, ਜ਼ਮੀਨ 2.5 ਕਿੱਲੇ, ਪਤਾ ਜ਼ਿਲ੍ਹਾ ਨਵਾਂਸ਼ਹਿਰ, ਸਾਈਡ ਇਨਕਮ 20,000 ਮਹੀਨਾ। ਭਰਾ ਕੋਈ ਨਹੀਂ ਜੀ, ਭੈਣ ਇੱਕ ਮੈਰਿਡ ਹੈ, ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਮੰਗ ਲੜਕੀ ਅੰਮ੍ਰਿਤਧਾਰੀ ਹੋਵੇ ਜਾਂ ਅੰਮ੍ਰਿਤ ਛਕਣ ਦੀ ਇੱਛਾ ਰੱਖਦੀ ਹੋਵੇ, ਚਾਹੇ ਲੜਕੀ ਘੱਟ ਪੜ੍ਹੀ ਲਿਖੀ ਹੋਵੇ, ਲੜਕੀ ਸੋਹਣੀ ਹੋਵੇ, ਜੱਟ ਕਾਸਟ ਨੂੰ ਪਹਿਲ ਹੈ। ਬਾਕੀ ਕਿਸੇ ਹੋਰ ਉੱਚ ਕਾਸਟ ਦੀਆਂ ਲੜਕੀਆਂ ਵੀ ਇਹਨਾਂ ਨੂੰ ਸੰਪਰਕ ਕਰ ਸਕਦੀਆਂ ਨੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ 23/1/1999, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ ਹੈ, ਗੋਤ ਚੱਠਾ। ਲੜਕਾ ਕੈਨੇਡਾ ਸਿਟੀਜ਼ਨ ਹੈ ਜੀ, job senior network technician in Bell company, city Brampton. Father ex serviceman ਨੇ ਜੀ, ਮਾਦਰ ਹਾਊਸ ਵਾਈਫ ਨੇ। ਇਹਨਾਂ ਦਾ ਵੱਡਾ ਭਰਾ ਹੈ ਜੀ, working as IT engineering in Mohali ਅਤੇ ਵੱਡੀ ਭੈਣ ਮੈਰਿਡ ਹੈ ਜੀ। Family living in district Tarn Taran. ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ। ਲੜਕੀ ਨੇ BSc nursing, MCom, MCA, MTech ਕੀਤੀ ਹੋਵੇ। ਲੜਕੀ ਇੰਡੀਆ ਜਾਂ ਕੈਨੇਡਾ ਤੋਂ ਹੋਵੇ। ਲੜਕੀ ਦੀ ਉਮਰ 1997 ਤੋਂ 2001 ਦੇ ਵਿਚਕਾਰ ਹੋਵੇ। ਲੜਕੀ ਦਾ ਕੱਦ 5 ਫੁੱਟ 4 ਤੋਂ 5 ਫੁੱਟ 11 ਦੇ ਵਿਚਕਾਰ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ 13/10/1991, ਕੱਦ 5 ਫੁੱਟ 8 ਇੰਚ ਹੈ, ਕਾਸਟ ਟਾਂਗ ਕਾਸਤਰੀਆ ਛਿੰਬਾ, ਪੜ੍ਹਾਈ BTech IT, French level 2 software engineering at France and PR। ਇਹਨਾਂ ਦੀ ਇੱਕ ਭੈਣ ਹੈ ਜੀ। ਇਹਨਾਂ ਦੇ brother in law class 1 officer at Delhi in PFRDA। Parents are retired from Punjab and Haryana education department। ਜ਼ਮੀਨ 12 ਏਕੜ ਹੈ ਜੀ। ਲੜਕੇ ਨੇ ਮਾਰਚ ਵਿੱਚ ਇੰਡੀਆ ਆਉਣਾ ਹੈ। ਪਤਾ ਮੰਡੀ ਡੱਬਵਾਲੀ, ਜ਼ਿਲ੍ਹਾ ਸਿਰਸਾ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਬਰਾਬਰ ਦੀ ਪੜ੍ਹੀ ਲਿਖੀ ਹੋਵੇ। ਲੜਕੀ ਫਰੈਂਚ ਜਾਣਦੀ ਹੋਵੇ ਜਾਂ ਲੜਕੀ ਫਰਾਂਸ ਜਾਣ ਦੀ ਚਾਹਵਾਨ ਹੋਵੇ। ਲੜਕੀ ਦੀ ਕਾਸਟ ਛਿੰਬਾ ਜਾਂ ਜੱਟ ਸਿੱਖੀ ਹੋਵੇ। ਪਰਿਵਾਰ ਵੱਲੋਂ ਦਾਜ ਦਹੇਜ ਦੀ ਕੋਈ ਮੰਗ ਨਹੀਂ। ਮੈਰਿਜ ਬਿਊਰੋ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਰਮਨ ਕੁਮਾਰ ਹੈ ਜੀ, ਕੱਦ 5 ਫੁੱਟ 7 ਇੰਚ ਹੈ, ਕੱਦ ਜਨਮ 29/1/1988, ਪੜ੍ਹਾਈ ਪਲੱਸ 2, ਕਾਸਟ ਮਹਾਸ਼ਾ, ਪਤਾ ਅੰਮ੍ਰਿਤਸਰ ਸਾਹਿਬ, ਪਿਤਾ ਦਾ ਗੋਤ ਜਨੋਤਰੇ, ਮਾਤਾ ਦਾ ਗੋਤ ਸੰਗੋਤਰੇ। ਪਰਿਵਾਰ ਵਿੱਚ ਮਾਤਾ ਨੇ, ਪਿਤਾ ਐਕਸਪਾਇਰਡ ਨੇ, ਇੱਕ ਵੱਡਾ ਭਰਾ ਹੈ, ਮੈਰਿਡ ਹੈ, ਦੋ ਭੈਣਾਂ ਨੇ, ਮੈਰਿਡ ਨੇ। ਕੰਮ ਆਪਣਾ ਬਿਜ਼ਨਸ, ਰਿਕਾਰਡਿੰਗ ਸਟੂਡੀਓ ਅਤੇ ਦੋ ਲੈਬ। ਵਧੀਆ ਇਨਕਮ 40 ਤੋਂ 50 ਹਜ਼ਾਰ ਇੱਕ ਮਹੀਨੇ ਦੀ ਹੈ। ਆਪਣਾ ਘਰ ਹੈ। ਲੜਕਾ ਕੋਈ ਨਸ਼ਾ ਨਹੀਂ ਕਰਦਾ, ਵੈਸ਼ਨੋ ਹੈ। ਮੰਗ ਇਹਨਾਂ ਨੂੰ 10 ਜਾਂ 12 ਪੜ੍ਹੀ ਗਰੀਬ ਘਰ ਦੀ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਸੋਹਣੀ ਹੋਵੇ, ਪਰਿਵਾਰ ਵੱਲੋਂ ਦਾਜ ਦੀ ਮੰਗ ਨਹੀਂ। ਲੜਕੀ ਕਿਸੇ ਵੀ ਕਾਸਟ ਦੀ ਹੋਵੇ, ਕੋਈ ਜਾਤੀ ਬੰਧਨ ਨਹੀਂ। ਥੱਲੇ ਨੰਬਰ ਦਿੱਤੇ ਗਏ ਨੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਕਾਸਟ ਜੱਟ ਸਿੱਖ ਹੈ, ਕੱਦ 5 ਫੁੱਟ 10 ਇੰਚ ਹੈ, ਜਨਮ 21/2006, ਜ਼ਿਲ੍ਹਾ ਤਰਨਤਾਰਨ ਸਾਹਿਬ, ਪੜ੍ਹਾਈ ਲੜਕਾ ਬੀਟੈਕ ਫਾਰਮੇਸੀ ਡਿਗਰੀ ਕਰ ਰਿਹਾ ਹੈ। ਮੰਗ ਇਹਨਾਂ ਨੂੰ ਲੜਕੀ ਚਾਹੀਦੀ ਹੈ ਜਿਸ ਨੇ ਡਾਕਟਰ ਦੀ ਐਡਮਿਸ਼ਨ ਲੈਣ ਵਾਸਤੇ ਟੈਸਟ ਕਲੀਅਰ ਕੀਤਾ ਹੋਵੇ ਜਾਂ ਡਿਗਰੀ ਕਰ ਰਹੀ ਹੋਵੇ। ਜੇ ਡਿਗਰੀ ਕੀਤੀ ਹੋਵੇ ਤੇ ਜੇ ਲੜਕੀ ਵਿਦੇਸ਼ ਜਾਣਾ ਚਾਹੁੰਦੀ ਹੈ ਤਾਂ ਲੜਕੇ ਵਾਲਿਆਂ ਵੱਲੋਂ ਵਿਦੇਸ਼ ਵੀ ਭੇਜ ਦਿੱਤਾ ਜਾਵੇਗਾ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ।
ਨਾਮ ਸਿੰਘ ਹੈ ਜੀ, ਕਾਸਟ ਜੱਟ ਸਿੱਖ ਹੈ, ਗੋਤ ਬਰਾੜ, ਉਮਰ 25 ਸਾਲ, ਕੱਦ 5 ਫੁੱਟ 8 ਇੰਚ, ਕੰਮ ਸਟੂਡੈਂਟ ਮਕੈਨੀਕਲ, ਆਸਟ੍ਰੇਲੀਆ ਵਿੱਚ ਦੁਕਾਨ ਮਕੈਨਿਕ ਦੀ। ਮਾਤਾ ਪਿਤਾ ਨੇ, ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਇਹਨਾਂ ਦੇ ਤਿੰਨ ਭੈਣਾਂ ਨੇ ਜੀ, ਭੈਣਾਂ ਮੈਰਿਡ ਨੇ। ਪਤਾ ਜੈਤੋ, ਜ਼ਿਲ੍ਹਾ ਫਰੀਦਕੋਟ। ਲੜਕਾ ਤਲਾਕਸ਼ੁਦਾ ਹੈ ਜੀ। ਮੰਗ ਇਹਨਾਂ ਨੂੰ ਲੜਕੀ ਸੋਹਣੀ ਸੁਨੱਖੀ, ਪੜ੍ਹੀ ਲਿਖੀ, ਵਧੀਆ ਪਰਿਵਾਰ ਤੋਂ ਆਸਟ੍ਰੇਲੀਆ ਜਾਣ ਦੀ ਚਾਹਵਾਨ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ। ਇਹਨਾਂ ਥੱਲੇ ਨੰਬਰ ਦਿੱਤੇ ਗਏ ਨੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸੰਦੀਪ ਫਲੋਰਾ ਜੀ, ਰਿਸ਼ੂ, ਉਮਰ 27 ਸਾਲ ਹੈ, ਕਾਸਟ ਫਲੋਰਾ, ਕੱਦ 6 ਫੁੱਟ 3 ਇੰਚ, ਬਿਜ਼ਨਸ ਕੈਨੇਡਾ, ਸਟੱਡੀ ਲੜਕਾ ਸਟੱਡੀ ਬਿਜ਼ਨਸ ਮੈਨੇਜਮੈਂਟ। ਇਹਨਾਂ ਦੇ ਇੱਕ ਭੈਣ ਤੇ ਭਰਾ ਨੇ ਜੀ, ਦੋਨੋਂ ਮੈਰਿਡ ਨੇ। ਇਹਨਾਂ ਦੇ ਮਾਤਾ ਪਿਤਾ ਜਰਮਨੀ ਵਿੱਚ ਨੇ। ਲੜਕਾ ਜਰਮਨੀ ਵਿੱਚ ਸਿਟੀਜ਼ਨ ਹੈ। ਪਤਾ ਜਲੰਧਰ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ, ਸਮਾਰਟ, ਐਜੂਕੇਟਡ ਵਾਲੀ ਲੜਕੀ ਚਾਹੀਦੀ ਹੈ। ਲੜਕੀ ਦਾ ਕੱਦ 5 ਫੁੱਟ 6 ਜਾਂ 5 ਫੁੱਟ 7 ਇੰਚ ਹੋਵੇ। ਇਹਨਾਂ ਨੂੰ ਸੁਨਿਆਰੇ ਕਾਸਟ ਜਾਂ ਰਾਮਗੜ੍ਹੀਆ ਕਾਸਟ ਵਾਲੇ ਹੀ ਸੰਪਰਕ ਕਰ ਸਕਦੇ ਨੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਉਮਰ 25 ਸਾਲ ਹੈ, ਜ਼ਿਲ੍ਹਾ ਪਟਿਆਲਾ, ਕਾਸਟ ਜੱਟ ਸਿੱਖ ਹੈ, ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ, ਮਾਤਾ ਹਾਊਸ ਵਾਈਫ ਨੇ। ਲੜਕਾ ਆਰਮੀ ਵਿੱਚ ਹੈ। ਲੜਕੇ ਨੂੰ 12 ਕਿੱਲੇ ਜ਼ਮੀਨ ਆਉਂਦੀ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸਿੰਪਲ ਘਰੇਲੂ ਲੜਕੀ ਚਾਹੀਦੀ ਹੈ। ਲੜਕੀ ਜੱਟ ਸਿੱਖ ਕਾਸਟ ਤੋਂ ਹੀ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਕੌਰ, ਗੋਤ ਮਾਨ, ਉਮਰ 30/5/1999, ਕੱਦ 5 ਫੁੱਟ 4 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ MCA Punjabi University Patiala, master administration science, distinction University Vancouver, ਕੰਮ ਫੈਡਰਲ ਸਰਵਿਸ, ਤਲਾਕਸ਼ੁਦਾ, ਬਿਨਾਂ ਬੱਚੇ ਤੋਂ ਹੈ। ਲੜਕੀ ਕੈਨੇਡਾ ਵਿੱਚ ਸਿਟੀਜ਼ਨ ਹੈ। ਪਤਾ ਬਠਿੰਡਾ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ। ਮੰਗ ਲੜਕਾ ਪੜ੍ਹਿਆ ਲਿਖਿਆ ਤੇ ਤਲਾਕਸ਼ੁਦਾ ਹੋਵੇ, ਖਾਨਦਾਨੀ ਪਰਿਵਾਰ ਤੇ ਪੰਜਾਬ ਵਿੱਚ ਵੀ ਪ੍ਰਾਪਰਟੀ ਹੋਵੇ, ਕੈਨੇਡਾ PR ਹੋਵੇ, ਪੰਜਾਬ ਜ਼ਿਲ੍ਹਾ ਬਠਿੰਡਾ ਨੇੜੇ ਇਲਾਕੇ ਹੀ ਸੰਪਰਕ ਕਰਨ। ਇਹਨਾਂ ਥੱਲੇ ਨੰਬਰ ਦਿੱਤੇ ਗਏ ਨੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਕਾਸਟ ਮਹਿਰਾ ਸਿੱਖ ਹੈ, ਕੱਦ 5 ਫੁੱਟ 5 ਇੰਚ, ਜਨਮ 1993, ਪੜ੍ਹਾਈ BA, ਪਤਾ ਧੂਰੀ, ਕੰਮ ਪ੍ਰਾਈਵੇਟ ਜੌਬ, ਤਨਖਾਹ ਇੱਕ ਮਹੀਨੇ ਦੀ 35,000। ਲੜਕਾ ਕੋਈ ਨਸ਼ਾ ਨਹੀਂ ਕਰਦਾ, ਸ਼ੁੱਧ ਵੈਸ਼ਨੂੰ ਹੈ। ਮੰਗ ਲੜਕੀ ਵਧੀਆ ਪਰਿਵਾਰ ਤੋਂ ਹੋਵੇ, ਲੜਕੀ ਨੇ ਪਲੱਸ 2 ਜਾਂ BA ਜਾਂ ਇਸ ਤੋਂ ਜ਼ਿਆਦਾ ਪੜ੍ਹਾਈ ਕੀਤੀ ਹੋਵੇ, ਲੜਕੀ ਮਹਿਰਾ ਕੇ ਸਿੱਖ ਕਾਸਟ ਤੋਂ ਹੀ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ 1993, ਕੱਦ 5 ਫੁੱਟ 7 ਇੰਚ, ਪੜ੍ਹਾਈ ਬੀਟੈਕ ਇੰਡੀਆ ਤੋਂ, ਪਤਾ ਮੋਗਾ, ਕਾਸਟ ਰਾਮਗੜ੍ਹੀਆ। ਲੜਕਾ ਬ੍ਰਿਟਿਸ਼ ਕੋਲੰਬੀਆ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕਾ ਸ਼ੁੱਧ ਵੈਸ਼ਨੂੰ ਹੈ। ਲੜਕੇ ਦੇ ਛੋਟੇ ਇੱਕ ਭੈਣ ਤੇ ਭਰਾ ਕੈਨੇਡਾ ਵਿੱਚ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪੜ੍ਹੀ ਲਿਖੀ, ਸੋਹਣੀ ਸੁਨੱਖੀ ਚਾਹੀਦੀ ਹੈ। ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ। ਲੜਕੀ ਸਿਰਫ ਰਾਮਗੜ੍ਹੀਆ ਕਾਸਟ ਤੋਂ ਹੀ ਹੋਵੇ। ਇਹਨਾਂ ਥੱਲੇ ਨੰਬਰ ਦਿੱਤੇ ਗਏ ਨੇ, ਤੁਸੀਂ ਗੱਲਬਾਤ ਕਰ ਸਕਦੇ ਹੋ।
ਨਾਮ ਸਿੰਘ ਹੈ ਜੀ, ਕਾਸਟ ਰਾਮਗੜ੍ਹੀਆ, ਗੋਤ ਰੈਸੀ, ਜਨਮ 14/3/1992, ਪੜ੍ਹਾਈ ਪਲੱਸ 2, ਕੱਦ 5 ਫੁੱਟ 10 ਇੰਚ, ਪਤਾ ਪਿੰਡ ਫੰਬੀਆਂ, ਜ਼ਿਲ੍ਹਾ ਹੁਸ਼ਿਆਰਪੁਰ। ਲੜਕੇ ਦੇ ਮਾਤਾ ਪਿਤਾ ਨਹੀਂ ਹਨ। ਲੜਕੇ ਦੀ ਇੱਕ ਵੱਡੀ ਭੈਣ ਹੈ ਜੀ, ਮੈਰਿਡ ਹੈ। ਇਟਲੀ ਵਿੱਚ ਕੰਮ business, Samsung company, electrician and RO CCTV work ਕੰਮ। ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਘਰੇਲੂ ਲੜਕੀ ਚਾਹੀਦੀ ਹੈ। ਰਾਮਗੜ੍ਹੀਆ ਕਾਸਟ ਨੂੰ ਪਹਿਲ ਹੈ ਜਾਂ ਲੜਕੀ ਜੱਟ, ਸੈਣੀ, ਐਸਸੀ ਕਾਸਟ ਤੋਂ ਹੋਵੇ। ਦਾਜ ਦੀ ਪਰਿਵਾਰ ਵੱਲੋਂ ਕੋਈ ਮੰਗ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ 2/12/1992, ਕੱਦ 5 ਫੁੱਟ 8 ਇੰਚ, ਕਾਸਟ ਜੱਟ ਸਿੱਖ। ਵੈਸੇ ਲੜਕਾ ਕਟਿੰਗ ਵਾਲਾ ਹੈ ਜੀ, ਪਰ ਪੱਗ ਬੰਨ੍ਹਦਾ ਹੈ ਜੀ। ਗੋਤ ਸ਼ੋਕਰ, ਪਤਾ ਪਿੰਡ ਪੁੰਨੀਆ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਕੰਮ ਖੇਤੀਬਾੜੀ, 2 ਕਿੱਲੇ ਜ਼ਮੀਨ ਹੈ ਆਪਣੀ ਤੇ 5-6 ਕਿੱਲੇ ਠੇਕੇ ਤੇ ਲੈ ਖੇਤੀ ਕਰਦੇ ਨੇ। ਇਹਨਾਂ ਕੋਲ ਆਪਣਾ ਟਰੈਕਟਰ ਹੈ ਜੀ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭੈਣਾਂ ਨੇ, ਮੈਰਿਡ ਨੇ। ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਲੜਕੀ ਚਾਹੀਦੀ ਹੈ, ਭਾਵੇਂ ਘੱਟ ਪੜ੍ਹੀ ਹੋਵੇ, ਲੜਕੀ ਜੱਟ ਜਾਂ ਸੈਣੀ ਕਾਸਟ ਦੀ ਹੋਵੇ। ਦਾਜ ਦੀ ਕੋਈ ਮੰਗ ਨਹੀਂ, ਵਿਆਹ ਸਿੰਪਲ ਕਰਨਾ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਕੁਲਵਿੰਦਰ ਸਿੰਘ ਹੈ ਜੀ, ਜਨਮ 13/12/1997, ਕਾਸਟ ਜੱਟ ਸਿੱਖ, ਗੋਤ ਰਾਣੂ, ਜ਼ਮੀਨ 2 ਕਿੱਲੇ ਹੈ, ਕੱਦ 5 ਫੁੱਟ 9 ਇੰਚ, ਪਤਾ ਪਿੰਡ ਬੁਰਜ, ਮਾਨਸਾ। ਕੰਮ ਲੜਕਾ ਸਾਈਪ੍ਰਸ ਵਿੱਚ ਹੈ ਜੀ। ਲੜਕੇ ਦਾ ਇੱਕ ਵੱਡਾ ਭਰਾ ਆਰਮੀ ਵਿੱਚ ਹੈ, ਮੈਰਿਡ ਹੈ। ਪਿਤਾ ਲਾਭ ਸਿੰਘ, ਮਾਤਾ ਮਲਕੀਤ ਕੌਰ। ਲੜਕਾ ਕੋਈ ਨਸ਼ਾ ਨਹੀਂ ਕਰਦਾ, ਵੈਸ਼ਨੂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਪਲੱਸ 2 ਪੜ੍ਹੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ, ਪਰ ਵਧੀਆ ਪਰਿਵਾਰ ਤੋਂ ਹੋਵੇ। ਲੜਕੀ ਨੂੰ ਲੜਕੇ ਨੇ ਵਿਆਹ ਕਰਵਾ ਕੇ ਸਾਈਪ੍ਰਸ ਨਾਲ ਲੈ ਕੇ ਜਾਣਾ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਵਿੱਕੀ ਸਿੰਘ ਹੈ ਜੀ, ਜਨਮ 1/1/1992, ਕਾਸਟ ਜੱਟ ਸਿੱਖ ਹੈ, ਕੱਦ 5 ਫੁੱਟ 5 ਇੰਚ, ਗੋਤ ਸਰਾਂ, ਪੜ੍ਹਾਈ 10 ਪਾਸ, ਪਿੰਡ ਸਹਾਰਨਾ, ਜ਼ਿਲ੍ਹਾ ਮਾਨਸਾ। ਪਿਤਾ ਗਮਦੂਰ ਸਿੰਘ, ਕੰਮ ਖੇਤੀਬਾੜੀ ਕਰਦੇ ਨੇ, ਮਾਤਾ ਜਗਮੇਲ ਕੌਰ ਹਾਊਸ ਵਾਈਫ ਨੇ। ਇੱਕ ਭਰਾ ਹੈ ਜੀ, ਦੋ ਭੈਣਾਂ ਮੈਰਿਡ ਨੇ। ਜ਼ਮੀਨ 5 ਕਿੱਲੇ ਤੇ 10 ਕਿੱਲੇ ਦੀ ਖੇਤੀ ਕਰਦੇ ਨੇ। 3 ਤੋਂ 4 ਲੱਖ ਰੁਪਏ ਸਾਲ ਦੀ ਆਮਦਨ ਹੈ। ਇਹਨਾਂ ਦੀ ਮੰਗ ਲੜਕੀ ਪੜ੍ਹੀ ਲਿਖੀ ਹੋਵੇ, ਭਾਵੇਂ ਗਰੀਬ ਪਰਿਵਾਰ ਤੋਂ ਹੋਵੇ ਜਾਂ ਕੋਈ ਬਾਹਰ ਵਾਲੀ ਹੋਵੇ। ਡਿਮਾਂਡ ਇਹਨਾਂ ਦੀ ਕੋਈ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਕੁਨਾਲ ਸ਼ਾਹੀ ਹੈ ਜੀ, ਜਨਮ 11/3/1995, ਜਨਮ ਸਮਾਂ 8:20, ਜਨਮ ਸਥਾਨ ਮੰਡੀ ਗੋਬਿੰਦਗੜ੍ਹ, ਪੰਜਾਬ। ਕਾਸਟ ਖੱਤਰੀ, ਗੋਤ ਸ਼ਾਹੀ, ਕੱਦ 5 ਫੁੱਟ 4 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਜੌਬ ਅਕਾਊਂਟੈਂਟ। ਪਿਤਾ ਸੰਜੇ ਕੁਮਾਰ ਸ਼ਾਹੀ ਕੈਸ਼ੀਅਰ ਨੇ, ਮਾਤਾ ਸੰਯੁਕਤਾ ਸ਼ਾਹੀ ਹਾਊਸ ਵਾਈਫ ਨੇ। ਇੱਕ ਭੈਣ ਹੈ, ਮੈਰਿਡ ਹੈ। ਲੜਕਾ ਸੋਹਣਾ ਸੁਨੱਖਾ, ਰੰਗ ਸਾਫ਼ ਹੈ। ਮੰਗ ਇਹਨਾਂ ਨੂੰ ਘਰੇਲੂ ਪਰਿਵਾਰ ਤੋਂ ਘਰੇਲੂ ਲੜਕੀ ਚਾਹੀਦੀ ਹੈ। ਖੱਤਰੀ ਕਾਸਟ ਨੂੰ ਪਹਿਲ ਹੈ, ਬਾਕੀ ਸੈਣੀ ਜਾਂ ਜੱਟ ਕਾਸਟ ਵੀ ਸੰਪਰਕ ਕਰ ਸਕਦੇ ਨੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਰਬਜੀਤ ਸਿੰਘ ਸੇਖੋਂ ਹੈ ਜੀ, ਜਨਮ 1994, ਕੱਦ 5 ਫੁੱਟ 10 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ +2 ਐਂਡ ਐਗਰੀ ਰਿਸਰਚ ਡਿਪਲੋਮਾ, ਪਤਾ ਸ਼੍ਰੀ ਗੰਗਾਨਗਰ। ਇਹਨਾਂ ਦੀ ਇੱਕ ਭੈਣ ਤੇ ਤਿੰਨ ਭਰਾ ਨੇ ਜੀ। ਭੈਣ ਮੈਰਿਡ ਹੈ।
ਜ਼ਮੀਨ 96 ਵਿੱਘੇ, ਤਿੰਨਾਂ ਭਰਾਵਾਂ ਨੂੰ 32 32 ਵਿੱਘੇ ਆਉਂਦੀ ਹੈ। ਕੰਮ ਖੇਤੀਬਾੜੀ ਕਰਦੇ ਨੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਚਾਹੀਦੀ ਹੈ। ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ, ਦਾਜ ਦੀ ਕੋਈ ਮੰਗ ਨਹੀਂ। ਲੜਕੀ ਦੀ ਕਾਸਟ ਜੱਟ ਸਿੱਖ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ 28/4/1999, ਕੱਦ 5 ਫੁੱਟ 4 10 ਇੰਚ, ਕਾਸਟ ਜੱਟ ਸਿੱਖ, ਗੋਤ ਤੂਰ, ਪੜ੍ਹਾਈ BA, ਜ਼ਿਲ੍ਹਾ ਮੋਗਾ। ਲੜਕਾ ਅਮਰੀਕਾ ਵਿੱਚ ਵਰਕ ਪਰਮਿਟ ਤੇ। ਇਹਨਾਂ ਦੇ ਇੱਕ ਭੈਣ ਤੇ ਭਰਾ ਕੈਨੇਡਾ ਵਿੱਚ PR ਨੇ। ਜ਼ਮੀਨ 16 ਕਿੱਲੇ ਆ, ਦੋਵਾਂ ਭਰਾਵਾਂ ਨੂੰ 8-8 ਕਿੱਲੇ ਆਉਂਦੀ ਹੈ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਕੈਨੇਡਾ ਜਾਂ ਅਮਰੀਕਾ ਵਿੱਚ PR ਚਾਹੀਦੀ ਹੈ। ਲੜਕੀ ਤਲਾਕਸ਼ੁਦਾ ਵੀ ਮਨਜ਼ੂਰ ਹੈ ਬਿਨਾਂ ਬੱਚੇ ਤੋਂ। ਲੜਕੀ ਦੀ ਕਾਸਟ ਜੱਟ ਸਿੱਖ ਹੋਵੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਅਨੁਜ ਮਹਾਜਨ ਹੈ ਜੀ, ਜਨਮ 12/10/1992, ਕਾਸਟ ਮਹਾਜਨ, ਗੋਤ ਲੰਮੇ, ਪੜ੍ਹਾਈ 10 ਪਾਸ, ਡਿਪਲੋਮਾ ਕੰਪਿਊਟਰ 3 ਸਾਲ ਦਾ, ਕੰਮ ਇਮੀਗ੍ਰੇਸ਼ਨ ਦਾ, ਤਨਖਾਹ 22,000 ਮਹੀਨਾ। ਇਹਨਾਂ ਦਾ ਇੱਕ ਛੋਟਾ ਭਰਾ ਹੈ, ਮਕਾਨ 111 ਗਜ਼ ਦਾ। ਪਿਤਾ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ, ਘਰ ਵਿੱਚ ਬੁਟੀਕ ਦਾ ਕੰਮ ਕਰਦੇ ਨੇ। ਪਤਾ ਅੰਮ੍ਰਿਤਸਰ ਸਾਹਿਬ, ਲਕਸ਼ਮੀ ਵਿਹਾਰ, 88 ਫੁੱਟ ਰੋਡ, ਹਾਊਸ ਨੰਬਰ 105। ਲੜਕਾ ਤਲਾਕਸ਼ੁਦਾ ਹੈ ਜੀ। ਲੜਕੇ ਦੀ ਖੱਬੀ ਬਾਂਹ ਕਮਜ਼ੋਰ ਹੈ, ਪਰ ਸਕੂਟਰ ਗੱਡੀ ਸਭ ਚਲਾ ਲੈਂਦੇ ਨੇ। ਮੰਗ ਇਹਨਾਂ ਨੂੰ ਲੜਕੀ 10 ਜਾਂ ਪਲੱਸ 2 ਪਾਸ ਲੜਕੀ ਚਾਹੀਦੀ ਹੈ। ਲੜਕੀ ਕਿਸੇ ਵੀ ਕਾਸਟ ਦੀ ਹੋਵੇ, ਪਰ ਮਜ਼੍ਹਬੀ ਸਿੱਖਾਂ ਦੀ ਨਾ ਹੋਵੇ। ਵਿਆਹ ਸਿੰਪਲ ਕਰਨਾ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ, ਕਾਸਟ ਜੱਟ ਸਿੱਖ, ਜਨਮ 22/4/1979, ਕੱਦ 5 ਫੁੱਟ 8 ਇੰਚ, ਗੋਤ ਖੱਟੜਾ, ਪੜ੍ਹਾਈ ਮੈਟ੍ਰਿਕ। ਲੜਕੇ ਦੀਆਂ ਦੋ ਭੈਣਾਂ ਨੇ, ਇੱਕ ਭਰਾ ਹੈ ਤੇ ਸਾਰੇ ਮੈਰਿਡ ਨੇ। ਲੜਕਾ ਕੈਨੇਡਾ ਵਿੱਚ ਹੈ, ਤਲਾਕਸ਼ੁਦਾ ਤੇ ਦੋ ਬੱਚੇ ਨੇ, ਇੱਕ 14 ਸਾਲ ਦਾ, ਇੱਕ 7 ਸਾਲ ਦਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਤਲਾਕਸ਼ੁਦਾ ਹੋਵੇ, ਜਿਨ੍ਹਾਂ ਕੋਲ ਬੱਚਾ ਬੇਟੀ ਹੈ ਉਹ ਵੀ ਸੰਪਰਕ ਕਰ ਸਕਦੇ ਨੇ। ਲੜਕੀ ਭਾਵੇਂ ਇੰਡੀਆ ਤੋਂ ਹੋਵੇ, ਭਾਵੇਂ ਕੈਨੇਡਾ ਤੋਂ ਹੋਵੇ, ਕੈਨੇਡਾ ਤੋਂ ਪਹਿਲ ਹੈ ਲੜਕੀ ਨੂੰ। ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਵਿਆਹ ਕਰਵਾ ਕੇ ਲੜਕਾ ਲੜਕੀ ਤੇ ਬੱਚਿਆਂ ਨੂੰ ਕੈਨੇਡਾ ਨਾਲ ਲੈ ਕੇ ਜਾਵੇਗਾ। ਇਹਨਾਂ ਥੱਲੇ ਵਟਸਐਪ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਕੌਰ ਹੈ ਜੀ, ਜਨਮ 2/1/2000, ਕੱਦ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ Bachelor of Arts and Master of Science। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਕੈਨੇਡਾ ਮੈਰਿਡ ਹੈ। ਲੜਕੀ ਸੋਹਣੀ ਸੁਨੱਖੀ ਹੈ, ਪਤਾ ਲੁਧਿਆਣਾ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਹੈ। ਲੜਕਾ ਕੈਨੇਡਾ ਜਾਂ USA ਵਿੱਚ PR ਹੋਵੇ। ਲੜਕੇ ਨੂੰ 10 ਤੋਂ 8 ਕਿੱਲੇ ਜ਼ਮੀਨ ਹੋਵੇ। ਸਿਰਫ ਜੱਟ ਸਿੱਖ ਕਾਸਟ ਵਾਲੇ ਹੀ ਸੰਪਰਕ ਕਰ ਸਕਣ। ਇਹਨਾਂ ਨੂੰ ਇਹਨਾਂ ਦੇ ਏਰੀਏ ਦੇ ਨੇੜੇ ਦੇ ਸੰਪਰਕ ਕਰ ਸਕਦੇ ਨੇ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਕੌਰ ਹੈ ਜੀ, ਜਨਮ 1987, ਕੱਦ 5 ਫੁੱਟ 3 ਇੰਚ, ਕਾਸਟ ਮਜ਼੍ਹਬੀ ਸਿੱਖ, ਪੜ੍ਹਾਈ ਪਲੱਸ 2, ਡਿਪਲੋਮਾ ਆਫ ਬਿਊਟੀ ਤੇ ਆਪਣਾ ਸਲੂਨ। ਪਰਿਵਾਰ ਵਿੱਚ ਪਿਤਾ ਐਕਸਪਾਇਰ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਦਾ ਆਪਣਾ ਬਿਜ਼ਨਸ ਹੈ, ਇੱਕ ਭਰਾ ਕੈਨੇਡਾ ਸਿਟੀਜ਼ਨ ਹੈ, ਪਤਾ ਕਪੂਰਥਲਾ। ਲੜਕੀ ਸੋਹਣੀ ਸੁਨੱਖੀ ਹੈ। ਮੰਗ ਇਹਨਾਂ ਨੂੰ ਲੜਕਾ ਧਾਰਮਿਕ ਵਿਚਾਰਾਂ ਵਾਲਾ, ਚੰਗੇ ਸੁਭਾਅ ਦਾ, ਨਸ਼ਾ ਰਹਿਤ ਲੜਕਾ ਚਾਹੀਦਾ। ਕੈਨੇਡਾ ਤੋਂ ਲੜਕੇ ਨੂੰ ਪਹਿਲ ਹੈ। ਇੰਡੀਆ ਤੋਂ ਹੋਵੇ ਤਾਂ ਪਰਿਵਾਰ ਵਿਚਾਰ ਕਰ ਸਕਦਾ, ਲੜਕਾ ਮਜ਼੍ਹਬੀ ਸਿੱਖ ਕਾਸਟ ਤੋਂ ਹੀ ਹੋਵੇ।
ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸਿੰਘ ਹੈ ਜੀ, ਜਨਮ 1991, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਕੱਦ 5 ਫੁੱਟ 9 ਇੰਚ, ਪੜ੍ਹਾਈ ਮੈਟ੍ਰਿਕ, ਪਰਿਵਾਰ ਵਿੱਚ ਮਾਤਾ ਪਿਤਾ ਨੇ। ਇਹਨਾਂ ਦੀ ਇੱਕ ਭੈਣ ਹੈ ਜੀ, ਭੈਣ ਮੈਰਿਡ ਹੈ, now in Canada, area Ludhiana, ਕੰਮ heavy bus driver, heavy machine operator in Dubai from last 14 year। Salary 60,000 ਹੈ ਜੀ, ਐਨੂਅਲ ਇਨਕਮ 7.5 ਲੱਖ ਹੈ, ਜ਼ਮੀਨ 5 ਏਕੜ ਹੈ। ਲੜਕਾ ਤਲਾਕਸ਼ੁਦਾ ਹੈ ਤੇ ਲੜਕੇ ਦਾ 3 ਮਹੀਨੇ ਬਾਅਦ ਹੀ ਤਲਾਕ ਹੋ ਗਿਆ ਸੀ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ, ਸੋਹਣੀ ਸੁਨੱਖੀ, ਪੜ੍ਹੀ ਲਿਖੀ ਲੜਕੀ ਚਾਹੀਦੀ ਹੈ। ਲੜਕੀ ਭਾਵੇਂ ਤਲਾਕਸ਼ੁਦਾ ਹੋਵੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ। ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਕੌਰ ਹੈ ਜੀ, ਵੈਸ਼ਨੋ ਲੜਕੀ ਹੈ, ਜਨਮ 1993, ਕੱਦ 5 1 ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ ਬੀਟੈਕ, ਹੁਣ ਐਮਬੀਏ ਕਰ ਰਹੇ ਨੇ। ਲੜਕੀ ਦਾ ਪਰਿਵਾਰ ਯੂਐਸਏ ਵਿੱਚ ਹੈ, ਇੱਕ ਭੈਣ ਤੇ ਇੱਕ ਭਰਾ ਨੇ। ਇੰਡੀਆ ਦਾ ਪਤਾ ਫਰੀਦਕੋਟ। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਲੜਕੀ ਸੋਹਣੀ ਸੁਨੱਖੀ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ, ਵਧੀਆ ਜ਼ਮੀਨ ਵਾਲਾ ਯੂਐਸਏ ਜਾਂ ਕੈਨੇਡਾ ਪੀਆਰ ਜਾਂ ਸਿਟੀਜ਼ਨ ਵੈਸ਼ਨੋ ਲੜਕਾ ਚਾਹੀਦਾ। ਜੇ ਲੜਕਾ ਯੂਐਸਏ ਤੋਂ ਹੋਵੇ ਤਾਂ ਸਿਟੀ ਸਿਐਟਲ ਬੈਲਿੰਗਮ ਤੋਂ ਹੋਵੇ, ਜੇ ਲੜਕਾ ਕੈਨੇਡਾ ਤੋਂ ਹੋਵੇ ਤਾਂ ਸਰੀ ਵੈਨਕੂਵਰ ਦੇ ਨੇੜੇ ਤੋਂ ਹੋਵੇ। ਪਰਿਵਾਰ ਦਾ ਵਟਸਐਪ ਨੰਬਰ ਦਿੱਤੇ ਗਏ ਨੇ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਅਮਰਿੰਦਰਜੀਤ ਸਿੰਘ ਨਾਗਰਾ ਜੀ, ਜਨਮ 13/3/1999, ਕਾਸਟ ਜੱਟ ਸਿੱਖ, ਕੱਦ 5 9 ਇੰਚ, ਗੋਤ ਨਾਗਰਾ, ਪੜ੍ਹਾਈ ਬੀਕਾਮ, ਐਮਕਾਮ। ਇਹਨਾਂ ਦਾ ਇੱਕ ਛੋਟਾ ਭਰਾ ਹੈ ਜੀ, ਭਰਾ ਭੈਣ ਕੋਈ ਨਹੀਂ। ਕੰਮ business of warehouse, income 8 lakh per month। ਪਿਤਾ ਬਿਜ਼ਨਸਮੈਨ ਤੇ ਫਾਰਮਰ ਨੇ, ਮਾਤਾ ਗਵਰਨਮੈਂਟ ਟੀਚਰ ਨੇ। ਪਤਾ ਪੌਂਟਾ ਸਾਹਿਬ, ਜ਼ਮੀਨ 2.5 ਕਿੱਲੇ। ਮੰਗ ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਤੋਂ, ਸੋਹਣੀ ਸੁਨੱਖੀ, ਐਜੂਕੇਟਡ ਲੜਕੀ ਚਾਹੀਦੀ ਹੈ। ਲੜਕੀ ਦੀ ਕਾਸਟ ਜੱਟ ਸਿੱਖ ਹੀ ਹੋਵੇ, ਦਾਜ ਦਹੇਜ ਦੀ ਕੋਈ ਮੰਗ ਨਹੀਂ। ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ। ਨਾਮ ਸੁਖਮਨੀਤ ਸਿੰਘ ਬੜਿੰਗ ਹੈ ਜੀ, ਜਨਮ 13/4/1963, ਕੱਦ 5 9 ਇੰਚ, ਕਾਸਟ ਸਿੱਖ, ਕੰਮ ਫੋਰਮੈਨ ਇਨ ਕੇਜੀ ਇੰਟਰਨੈਸ਼ਨਲ ਕੰਪਨੀ 'ਚ। ਇਹਨਾਂ ਦੇ ਦੋ ਬੱਚੇ ਨੇ ਜੀ, ਬੱਚੇ ਮੈਰਿਡ ਨੇ, ਕੈਨੇਡਾ ਵਿੱਚ ਸੈਟਲ ਨੇ, ਜ਼ਿਲ੍ਹਾ ਜਲੰਧਰ। ਇਹਨਾਂ ਦੀ ਵਾਈਫ ਦੀ ਡੈਥ 2 ਸਾਲ ਪਹਿਲਾਂ ਹੋ ਚੁੱਕੀ ਹੈ। ਸੈਲਰੀ 75,000 ਹੈ। ਮੰਗ ਇਹਨਾਂ ਨੂੰ 50-52 ਸਾਲ ਦੀ ਘਰੇਲੂ ਔਰਤ, ਘਰ-ਬਾਰ ਸੰਭਾਲਣ ਵਾਲੀ ਚਾਹੀਦੀ ਹੈ। ਲੜਕੀ ਭਾਵੇਂ ਵਿਧਵਾ ਜਾਂ ਤਲਾਕਸ਼ੁਦਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। ਲੜਕੀ ਦੀ ਕਾਸਟ ਜੱਟ ਸਿੱਖ ਪੰਡਤ ਹੋਵੇ। ਇਹਨਾਂ ਨੂੰ ਲੁਧਿਆਣੇ ਨਾਲ ਲੱਗਦੇ ਇਲਾਕੇ ਵਾਲੇ ਸੰਪਰਕ ਕਰਨ, ਇਹਨਾਂ ਥੱਲੇ ਨੰਬਰ ਦਿੱਤਾ ਗਿਆ ਹੈ, ਤੁਸੀਂ ਗੱਲਬਾਤ ਕਰ ਸਕਦੇ ਹੋ।